ਬਰੀ ਹੋਣ ਤੋਂ ਬਾਅਦ ਅੰਮ੍ਰਿਤਪਾਲ ਦਾ ਹੋਇਆ ਕੁਟਾਪਾ, ਉਸਦੇ ਖਿਲਾਫ ਐਨਡੀਪੀਐਸ ਕੇਸ ਕੀਤਾ ਗਿਆ ਸੀ ਦਰਜ। ਛੇਹਰਟਾ ਪੁਲਿਸ ਹਰ ਰੋਜ਼ ਗੈਰ ਕਾਨੂੰਨੀ ਪਰਚੀਆਂ ਤੇ ਥਰਡ ਡਿਗਰੀ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰੀ ਹੈ। ਅਜਿਹਾ ਮਾਮਲਾ ਹਰਕ੍ਰਿਸ਼ਨ ਨਗਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਇੱਕ ਪੀੜਤ ਪਰਿਵਾਰ ਨੇ ਛੇਹਰਟਾ ਪੁਲਿਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਘਰ ਦੇ ਵਿੱਚ ਬੈਠੇ ਅੰਮ੍ਰਿਤਪਾਲ ਨੂੰ ਚੁੱਕ ਕੇ ਗਲੀ ਦੇ ਵਿੱਚ ਕੁੱਟਿਆ ਤੇ ਉਸਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਝੂਠਾ ਪਰਚਾ ਦਰਜ ਕੀਤਾ ਗਿਆ, ਜਿਹਦੇ ਚੱਲਦੇ ਪੀੜਤ ਪਰਿਵਾਰ ਨੇ ਜਿੱਥੇ ਇਲਜ਼ਾਮ ਲਗਾਏ ਨੇ, ਉੱਥੇ ਹੀ ਉਹਨਾਂ ਨੇ ਪੁਲਿਸ ਕਮਿਸ਼ਨਰ amritsar ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ।
ਮੇਰੇ ਹਸਬੈਂਡ ਨੂੰ ਕੱਲ੍ਹ ਰੇਡ ਪਈ ਹੈ, ਐਸਐਚਓ ਛੇਹਰਟਾ ਦੇ ਆਏ ਆ ਸਾਡੇ ਘਰੇ ਤੇ ਕੋਠੇ ਕੰਧਾਂ ਥਾਣੀ, ਮਤਲਬ ਨਾਲ ਦੇ ਗਵਾਂਢੀਆਂ ਥਾਣੀ ਸਾਡੇ ਘਰੇ ਐਂਟਰ ਹੋਏ ਆ ਤੇ ਬਹੁਤ ਇਹਨਾਂ ਨੇ ਧੱਕੇ ਮੁੱਕੀ ਕੀਤੀ ਸਾਡੇ ਘਰ 'ਚ। ਇਹਨਾਂ ਨੇ ਸਰਚ ਕੀਤੀ ਸਾਰੀ, ਇਹਨਾਂ ਨੂੰ ਕੋਈ ਵੀ ਚੀਜ਼ ਸਾਡੇ ਘਰੇ ਐਵੇਂ ਦੀ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ, ਕੋਈ ਨਸ਼ੀਲਾ ਪਦਾਰਥ ਸਾਡੇ ਘਰੇ ਰਿਕਵਰ ਨਹੀਂ ਹੋਇਆ। ਇਹਨਾਂ ਨੇ ਬੇਨਜਾਇਜ਼ ਮੇਰੇ ਹਸਬੈਂਡ ਨੂੰ ਧੱਕੇ ਮੁੱਕੀ ਕਰਕੇ ਜਾਨੋਂ ਮਾਰਨ ਤੱਕ ਗਏ। ਮੇਰਾ ਹਸਬੈਂਡ ਮਾਰ ਦੇਣ ਲੱਗੇ ਸੀ ਐਸਐਚਓ ਸਾਹਿਬ। ਐਸਐਚਓ ਸਾਹਿਬ ਮੇਰੇ ਹਸਬੈਂਡ ਨੂੰ ਮਾਰ ਦੇਣ ਲੱਗੇ ਸੀ। ਜੋ ਇਹਨਾਂ ਨੇ ਸਾਡੇ ਕੀਤਾ, ਅੰਦਰੋਂ ਕੁੰਡੀਆਂ ਲਾ ਕੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਕੋਈ ਹਿਸਾਬ ਨਹੀਂ।
ਐਸਐਚਓ ਕਿਹੜੇ ਆਏ?
ਆ ਛੇਹਰਟੇ ਦੇ ਆਏ ਆ।
ਆਪ ਮੌਕੇ ਆਏ?
ਹਾਂਜੀ, ਆਪ ਆਏ ਆ, ਐਸਐਚਓ ਸਾਹਿਬ ਆਏ। ਇਹਨਾਂ ਦੇ ਗਨਮੈਨ ਸੀਗੇ, ਵਿਦਆਊਟ ਯੂਨੀਫਾਰਮ ਸੀਗੇ। ਸਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਇਹ ਛੇਹਰਟੇ ਥਾਣਿਓਂ ਸਾਡੇ ਘਰੇ ਰੇਡ ਹੋਈ ਆ।
ਮੈਨੂੰ ਇਹ ਕਿਉਂ ਝੂਲੇ ਸਾਹਿਬ ਵੇਖਦੇ ਕਿਉਂ, ਕੀ ਕੰਮ, ਪੁਲਿਸ ਕਿਉਂ ਆਈ ਤੁਹਾਡੇ?
ਸਰ, ਐਕਚੁਅਲੀ ਪਹਿਲਾਂ ਮੇਰੇ ਹਸਬੈਂਡ ਜਿਹੜੇ ਉਹਨਾਂ ਦੇ ਐਨਡੀਪੀਐਸ ਦੇ ਮਤਲਬ ਪੰਜ ਛੇ ਪਰਚੇ ਚੱਲਦੇ ਸੀਗੇ, ਠੀਕ ਹੈ। ਉਹਨਾਂ ਵਿੱਚੋਂ ਸਾਰੇ ਪਰਚਿਆਂ ਵਿੱਚੋਂ ਨਾ ਉਹ ਬਰੀ ਹੋ ਚੁੱਕੀ ਆ। ਮੈਂ ਕੱਲੀ ਕੱਲੀ ਐਫ ਆਈ ਆਰ ਜਿਹੜੀ ਆ ਕਢਵਾ ਲਿਆਂਦੀ ਆ। ਸਾਰੇ ਪਰਚਿਆਂ ਚੋਂ ਮੇਰੇ ਹਸਬੈਂਡ ਬਰੀ ਹੋ ਚੁੱਕੇ ਆ। ਹੁਣ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ। ਕੀ ਗੱਲ, ਜੇ ਬੰਦਾ ਸੁਧਰਨਾ ਚਾਹਵੇ ਉਹਨੂੰ ਪੁਲਿਸ ਨਹੀਂ ਸੁਧਰਨ ਦੇਵੇਗੀ?
ਪਹਿਲੇ ਵੀ ਘਰ ਜਾਏ ਕਦੀ ਕਿ ਅੱਜ ਹੀ?
ਨਹੀਂ, ਹਰ ਵਾਰ ਜਦ ਵੀ ਅਸੀਂ ਘਰੇ ਹੁੰਨੇ ਆ, ਬੇਨਜਾਇਜ਼ ਸਾਡੇ ਘਰੇ ਰੇਡ ਹੋ ਕਰਦੇ ਆ, ਨਜਾਇਜ਼ ਚੁੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕੁਝ ਵੀ ਚੀਜ਼ ਰਿਕਵਰ ਨਹੀਂ ਹੁੰਦੀ, ਝੂਠੇ ਪਰਚੇ ਦਰਜ ਕਰੀ ਜਾਂਦੇ ਆ। ਹੁਣ ਵੀ ਉਹਨਾਂ ਨਾਲ ਧੱਕਾ ਹੋਇਆ ਸਾਡੇ ਨਾਲ।
ਕਿੰਨੇ ਕੁ ਪਰਚੇ ਬਾਹਰੋਂ ਆਏ ਤੇ ਘਰ ਬਹਿ ਕੇ ਹੋਏ ਆ?
ਸਾਡੇ ਜਿੰਨੇ ਵੀ ਪਰਚੇ ਬਾ- ਜ਼ਿਆਦਾਤਰ ਹੋਏ ਆ, ਸਾਡੇ ਘਰੋਂ ਲੈ ਜਾਂਦੇ, ਪੁੱਛਗਿੱਛ ਵਾਸਤੇ ਲੈ ਜਾਂਦੇ ਆ, ਕਹਿ ਦਿੰਦੇ ਪੁੱਛਗਿੱਛ ਕਰਨੀ ਆ। ਜਦੋਂ ਪਰਚਾ ਦਰਜ ਕਰ ਦਿੰਦੇ ਆ, ਸੌ ਗ੍ਰਾਮ, ਦੋ ਸੌ ਗ੍ਰਾਮ, ਪ- ਪੰਜਾਹ ਗ੍ਰਾਮ, ਇਹ ਤੋਂ ਥੱਲੇ ਨਹੀਂ ਪਾਉਂਦੇ, ਆਪਣੇ ਕੋਲੋਂ ਰਿਕਵਰੀ ਪਾ ਦਿੰਦੇ ਆ। ਮੇਰੇ ਹਸਬੰਡ ਕੋਲ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ।
ਹੁਣ ਕਿੰਨੇ ਗ੍ਰਾਮ ਪਾਇਆ?
ਹੁਣ ਇਹਨਾਂ ਨੇ ਸੌ ਗ੍ਰਾਮ ਪਾਇਆ, ਕੋਈ ਬੰਦਾ ਬਾਹਰੋਂ ਫੜਿਆ, ਉਹਦੇ ਵਿੱਚ ਇਹਨਾਂ ਨੂੰ ਸੌ ਗ੍ਰਾਮ ਦੇ ਵਿੱਚ ਨਜਾਇਜ਼ ਮਤਲਬ ਨਾਮ ਨੋਮੀਨੇਟ ਕਰਤਾ ਹੋਇਆ ਉਹਨਾਂ ਦਾ।
ਕੁੱਟਮਾਰ ਵੀ ਹੋਈ ਆ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਮੇਰੇ ਹਸਬੰਡ ਤੇ। ਉਹਨਾਂ ਨੂੰ ਤੁਸੀਂ ਜਾ ਕੇ ਵੇਖੋਗੇ ਛੇਹਰਟੇ ਥਾਣੇ ਦੇ, ਉਹਨਾਂ ਦੀ ਬੈਕ ਤੇ ਨੀਲ ਪਏ ਹੋਏ ਆ, ਲੱਤ ਤੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ।
ਮੁੰਡਾ ਕੋਈ ਲੈ ਕੇ ਆਏ ਸੀਗੇ?
ਕੋਈ ਮੁੰਡਾ ਨਹੀਂ ਲੈ ਕੇ ਆਏ ਸਰ, ਸਾਡੇ ਘਰੇ ਸਿੱਧਾ ਆਪ ਹੀ ਆਏ ਆ। ਸਾਡੇ ਘਰੇ ਕੋਈ ਮੁੰਡਾ ਨਹੀਂ ਲੈ ਕੇ ਆਇਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਸਾਡਾ ਬੰਦਾ ਸੁਧਰਨ ਦਿਆ ਏ ਤੇ ਉਹਨੂੰ ਸੁਧਰਨ ਦਿੱਤਾ ਜਾਵੇ ਨਾ। ਅਗਰ ਪੁਲਿਸ ਹੀ ਇਦਾਂ ਧੱਕਾ ਕਰੀ ਜਾਊਗੀ ਤੇ ਬੰਦਾ ਕਿਵੇਂ ਸੁਧਰੂਗਾ?
ਅਗ- ਇਹ ਤੇ ਹੁਣ ਪੁਲਿਸ ਹੀ ਕਰਾ ਰਹੀ ਹੈ ਨਾ, ਫਿਰ ਪੁਲਿਸ ਕਹਿੰਦੀ ਹੈ ਕਿ ਤੁਸੀਂ ਵੇਚੋ, ਅਸੀਂ ਤੁਹਾਡੇ ਨਾਲ ਆ। ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ ਆ। ਸ਼ਰੇਆਮ ਸਾਡੇ ਇੱਥੇ ਨਸ਼ਾ ਵਿਕਣ ਦਿਆ, ਉਹਨਾਂ ਨੂੰ ਤੇ ਐਸਐਚਓ ਸਾਹਿਬ ਫੜਦੇ ਨਹੀਂ ਆ। ਬਟ ਮੇਰਾ ਹਸਬੰਡ ਘਰੇ ਬੈਠਾ, ਉਹਨੂੰ ਨਜਾਇਜ਼ ਟੌਰਚਰ ਕੀਤਾ ਜਾ ਰਿਹਾ ਹੈ। ਤਿੰਨ ਦਿਨ ਪਹਿਲਾਂ ਸੀਏ ਸਟਾਫ ਆਈ ਹੈ ਸਾਡੇ ਘਰੇ, ਪੁੱਛਗਿੱਛ ਕਰਨ ਆਈ ਹੈ, ਸਾਰੇ ਪੁੱਛਗਿੱਛ ਕਰਕੇ ਗਏ। ਉਦੋਂ ਮੇਰਾ ਬੰਦਾ ਸਹੀ ਸੀਗਾ, ਅੱਜ ਇਹਨਾਂ ਨੇ ਰੇਡ ਮਾਰ ਕੇ ਮੇਰਾ ਬੰਦਾ ਗਲਤ ਸਾਬਿਤ ਕਰਤਾ ਹੈ।
ਇੱਥੇ ਜੇ ਐਮਐਲਏ ਸਾਹਿਬ ਦੀ ਗਲੀ 'ਚ ਇਹ ਗਲਤ ਕੰਮ ਹੋਣ ਡਿਆ, ਕੀ ਗੱਲ ਐਮਐਲਏ ਸਾਹਿਬ ਸੁੱਤੇ ਆ? ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਗਲਤ ਕੰਮ ਹੋਣ ਡਿਆ? ਫਿਰ ਜਿਹੜਾ ਬੰਦਾ ਇੰਨਾ ਕਰਨ ਡਿਆ ਵਾ ਵੀ ਸਮਾਨ ਵੇਚਦਾ ਜਾਂ ਨਸ਼ਾ ਕਰਨ ਡਿਆ, ਉਹਦਾ ਘਰ ਕੀ ਆ, ਉਹਦੇ ਘਰ ਦੇ ਹਾਲਾਤ ਵੇਖੇ ਜਾਣ, ਉਹਦਾ ਹਰ ਘਰ ਦਾ ਕੀ, ਉਹਦੇ ਅਕਾਊਂਟ ਵੇਖਿਆ ਜਾਵੇ, ਉਹਦੇ ਕੀ ਅਕਾਊਂਟ ਦੇ ਵਿੱਚ ਕੋਈ ਨਹੀਂ ਉਹਦਾ ਕੰਮ ਇਹੋ ਜਿਹਾ ਸੁਧਰ ਗਿਆ ਬੰਦਾ, ਉਹਦੇ ਤੇ ਪਹਿਲਾਂ ਪਰਚੇ ਹੈਗੇ ਸੀ। ਤੇ ਸਰਕਾਰ ਨੂੰ ਅਸੀਂ, ਮੁੱਖ ਮੰਤਰੀ bhagwant maan ਜੀ ਨੂੰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮੁੰਡਿਆਂ ਦਾ ਬੇੜਾ ਗਰਕ ਨਾ ਕਰਨ। ਜਿਹੜੇ ਕੰਮ ਇਹ ਕਰਨ ਡਏ ਆ, ਗਲਤ ਕਰਦੇ ਅਨਸਰ, ਉਹਨਾਂ ਨੂੰ ਜ਼ਰੂਰ ਸਜ਼ਾ ਦੇਣ, ਪਰ ਜਿਹੜਾ ਨਜਾਇਜ਼ ਘਰੋਂ ਚੁੱਕ ਕੇ ਬੰਦੇ ਨੂੰ ਉਹਦੇ ਉੱਤੇ ਸੌ ਗ੍ਰਾਮ ਸਮਾਨ ਪਾਤਾ, ਉਹ ਸੌ ਗ੍ਰਾਮ ਸਮਾਨ ਪੁਲਿਸ ਕੋਲ ਕਿੱਥੋਂ ਆ ਗਿਆ? ਇਹਦਾ ਦੱਸਿਆ ਜਾਵੇ ਪੁਲਿਸ ਨੂੰ ਵੀ ਉਹ ਕਿੱਥੋਂ ਆਇਆ। ਫਿਰ ਉਹ ਜਿਹੜੇ ਐਸ ਐਚ ਓ ਸਾਹਿਬ ਆ, ਉਹ ਜਿਹੜੇ ਬੰਦੇ ਨੂੰ ਕਰਦੇ ਆ ਉਹਨੂੰ ਥਰਡ ਡਿਗਰੀ ਦੇਣ ਡਏ ਆ, ਉਹਨੂੰ ਕਾਹਦੇ 'ਚ ਦੇਣ ਡਏ ਥਰਡ ਡਿਗਰੀ? ਕੋਈ ਬਿਨਾਂ ਵਾਰੰਟ ਨਹੀਂ, ਕੋਈ ਬਿਨਾਂ ਇਹਨਾਂ ਨੂੰ ਕੋਈ ਕੋਰਟ ਦਾ ਆਰਡਰ ਨਹੀਂ ਆ। ਆਪਾਂ ਆਣ ਕੇ ਤਲਾਸ਼ੀ ਕਰਨ ਡਏ ਆ, ਸਰਚ ਕਰਨ ਡਏ, ਕੋਈ ਮੋਹਤਬਾਰ ਨਹੀਂ ਲਿਆ। ਐਮ ਐਲ ਏ ਸਾਹਿਬ ਦੀ ਗਲੀ ਆ, ਕੋਈ ਐਮ ਐਲ ਏ ਸਾਹਿਬ ਨੂੰ ਨਹੀਂ ਸੰਪਰਕ ਕੀਤਾ ਵੀ ਅਸੀਂ ਤੁਹਾਡੀ ਗਲੀ ਦੇ ਵਿੱਚ ਆ ਰਹੇ ਆ।
ਉੱਥੇ ਇਸ ਮਾਮਲੇ ਦੇ ਉੱਤੇ ਥਾਣਾ ਇੰਚਾਰਜ ਵਿਨੋਦ ਕੁਮਾਰ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਵਿਰੁੱਧ ਪਹਿਲਾਂ ਹੀ ਵੱਖ-ਵੱਖ ਥਾਣੇ ਦੇ ਵਿੱਚ ਬਾਰਾਂ ਮਾਮਲੇ ਦਰਜ ਨੇ। ਅੰਮ੍ਰਿਤਪਾਲ ਸਿੰਘ ਦਾ ਨਾਮ ਐਨਡੀਪੀਐਸ ਕੇਸ ਦੇ ਵਿੱਚ ਸੀ ਤੇ ਉਸ ਨੂੰ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਨਹੀਂ ਕੀਤਾ ਗਿਆ।
ਇਹ ਜੀ ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਐਨ ਡੀ ਪੀ ਐਸ ਦਾ ਪਰਚਾ ਦਰਜ ਕੀਤਾ ਸੀ, ਉਹ 'ਚ ਸੌ ਗ੍ਰਾਮ ਹੈਰੋਇਨ ਅਤੇ ਕੋਈ ਡਰੱਗ ਮਨੀ ਅਤੇ ਇੱਕ ਕੰਡਾ ਰਿਕਵਰ ਆਇਆ ਜੀ।
ਹੂੰ।
ਉਹਦੀ ਡਿਸਕਲੋਜ਼ਰ 'ਤੇ ਇਹਦਾ ਨਾਮ ਸਰਫੇਸ ਹੋਇਆ ਜੀ। ਉਸ ਤੋਂ ਬਾਅਦ ਇਹਦੀ ਅਰੈਸਟ ਪਾ ਲਈ ਜੀ।
ਤੇ ਪਰਿਵਾਰ
ਇਸ ਤੋਂ ਪਹਿਲਾਂ ਹੈਬਿਚੁਅਲ ਅਫੈਂਡਰ ਹੈ ਜੀ, ਬਾਰਾਂ ਪਰਚੇ ਪਹਿਲਾਂ ਐਨ ਡੀ ਪੀ ਐਸ ਦੇ ਉੱਤੇ ਪਹਿਲਾਂ ਵੀ ਦਰਜ ਹੈ ਅਤੇ ਆਦਤਨ ਇਹ ਕੰਮ ਕਰ ਰਿਹਾ ਅਤੇ ਨਸ਼ੇ ਕਰਨ ਦਾ ਵੀ ਆਦੀ ਅਤੇ ਨਸ਼ੇ ਵੇਚਦਾ ਵੀ ਹੈ ਅਤੇ ਇਲਾਕਾ ਕਾਫੀ ਤੋਂ ਪੀੜਤ ਹੈ।
ਹੂੰ। ਪਰਿਵਾਰ ਦਾ ਕਹਿਣਾ ਵੀ ਛੱਡ ਚੁੱਕਿਆ ਸੀ ਇਹ ਕੰਮ ਜ਼ਿਆਦਾ।
ਨਹੀਂ ਜੀ, ਬਾਰਾਂ ਪਰਚੇ ਜੀ, ਬਾਰਾਂ ਪਰਚਿਆਂ 'ਚ ਇਹਨੂੰ ਕਾਫੀ ਚੀਜ਼ ਸਜ਼ਾ ਵੀ ਹੋ ਚੁੱਕੀ ਹੈ, ਅੰਡਰਗਰਾਊਂਡ ਸਜ਼ਾ ਵੀ ਹੋ ਚੁੱਕੀ ਹੈ ਅਲੱਗ-ਅਲੱਗ। ਇੱਕ ਸਿਰਫ amritsar 'ਚ ਨਹੀਂ, ਬ- ਬਾਹਰਲੇ ਜ਼ਿਲ੍ਹਿਆਂ 'ਚ ਵੀ ਇਹਨੂੰ ਹੈਰੋਇਨ ਦੀ ਰਿਕਵਰੀ ਹੋਈ ਇਹਦੇ ਕੋਲੋਂ।
ਹੂੰ। ਹੁਣ ਤੁਹਾਡੇ ਵੱਲੋਂ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ ਜੀ।
ਖੈਰ ਦੇਖਿਆ ਜਾਵੇ ਤਾਂ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਗਏ ਪੁਲਿਸ ਦੇ ਉੱਤੇ ਇਲਜ਼ਾਮਾਂ ਤੇ ਤਾਂ ਪੁਲਿਸ ਨੇ ਉਸ ਦੇ ਉੱਤੇ ਸਾਰੀ ਗੱਲ ਕਲੀਅਰ ਕਰ ਦਿੱਤੀ ਹੈ ਕਿ ਇਸ ਦੇ ਉੱਤੇ ਪਹਿਲਾਂ ਵੀ ਬਾਰਾਂ ਮਾਮਲੇ ਦਰਜ ਨੇ। haqeeqat tv punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।